ਕਿੰਨੀ ਜ਼ਿੰਮੇਵਾਰੀ ਨਿਭਾਈ ਦੱਸੋ, ਸੱਚੋ ਸੱਚ ਸੀਨੇ ਹੱਥ ਧਰ ਕੇ ਸੈਂਟਰ ਸਰਕਾਰ ਨੇ? ਓਨੇ ਵਾਰ ਨਾ ਸੈਂਟਰ ਨੇ ਕਦੇ ਕੀਤੇ, ਜਿੰਨੇ ਕੀਤੇ ਸਾਡੇ ਆਪਣਿਆਂ ਬਣ ਗੱਦਾਰ ਨੇ। ਠੀਕ ਲੱਗੇ ਜਾਂ ਗਲਤ ਲੋਕੋ, ਵੰਡ ਹਿੰਦ ਪਾਕ ਦੀ ਨਹੀਂ, ਪੰਜਾਬ ਦੀ ਹੋਈ ਸੀ। ਨਹੀਂ ਰੋਇਆ ਕੋਈ ਜਿੰਨਾ ਰੋਏ ਵਕਤਾਂ ਮਾਰੇ ਪੰਜਾਬੀ, ਜਾਂ ਮਾਂ ਪੰਜਾਬਣ ਰੋਈ ਸੀ। ਕੁਝ ਨਹੀਂ ਗਿਆ ਫਰੰਗੀਆਂ ਦਾ, ਤੋਏ ਤੋਏ ਕੁਰਸੀ ਦੇ ਭੁੱਖਿਆਂ ਕਰਵਾਈ। ਹਿੰਦ ਪਾਕ ਦੀ ਵੰਡ ਵਿੱਚ ਹੱਥ ਕਿਸ ਕਿਸ ਦਾ, ਜਾਣੇ ਇਹ।